ਭਗਵਾਨ ਯਿਸੂ ਜੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਉਹਨਾਂ ਦੇ ਜਨਮ ਦਿਹਾੜੇ ਨੂੰ ਲੈ ਕੇ, ਕਿਉਂਕਿ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਆ ਰਿਹਾ, ਤਾਂ ਉਸ ਨੂੰ ਲੈ ਕੇ ਅੱਜ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਉਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਾਡੇ ਨਾਲ ਫਾਦਰ ਜੁੜੇ, ਗੱਲਬਾਤ ਕਰ ਰਹੇ। ਫਾਦਰ ਸਾਹਿਬ, ਕਿਵੇਂ ਦੇਖਦੇ ਹੋ ਸ਼ੋਭਾ ਯਾਤਰਾ?
ਅੱਜ ਅਸੀਂ ਕੋਟਕਪੂਰਾ ਸ਼ਹਿਰ ਦੇ ਨਿਵਾਸੀਆਂ ਦੇ ਨਾਲ ਮਿਲ ਕੇ ਪ੍ਰਭੂ ਯਿਸੂ ਦੇ ਜਨਮ ਦਿਨ ਦੀਆਂ ਖੁਸ਼ੀਆਂ ਨੂੰ ਸਾਂਝਾ ਕਰ ਰਹੇ ਹਾਂ, ਜੋ ਪਿਆਰ ਤੇ ਸ਼ਾਂਤੀ ਦਾ ਪ੍ਰਤੀਕ ਹੈ ਅਤੇ ਸਾਡੀ ਸਾਰਿਆਂ ਦੀ ਇਸ ਸ਼ਹਿਰ ਦੇ ਨਿਵਾਸੀਆਂ ਦੇ ਨਾਲ ਮਿਲ ਕੇ ਖੁਸ਼ੀ ਸਾਂਝੇ ਕਰਨ ਦਾ ਮਤਲਬ ਅਤੇ ਪ੍ਰਾਰਥਨਾ ਇਹੀ ਹੈ ਕਿ ਪ੍ਰਭੂ ਇਸ ਇਲਾਕੇ ਦੇ ਵਿੱਚ ਆਪਣਾ ਪਿਆਰ ਅਤੇ ਸ਼ਾਂਤੀ ਕਾਇਮ ਕਰੇ। ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਪ੍ਰਦੇਸ਼ ਦੇ ਵਿੱਚ ਹਰ ਇੱਕ ਭੈਣ ਭਰਾ ਨੂੰ ਪਿਆਰ ਅਤੇ ਸ਼ਾਂਤੀ ਵਿੱਚ ਵਧਣ ਦੀ ਪ੍ਰਭੂ ਕਿਰਪਾ ਕਰੇ ਅਤੇ ਉੱਨਤੀ ਅਤੇ ਤਰੱਕੀ ਦੇ ਵਿੱਚ ਅਸੀਂ ਵਧਦੇ ਜਾਈਏ।
ਜਿਹੜੀਆਂ ਝਾਕੀਆਂ ਜਿਹੜੀਆਂ ਝਾਕੀਆਂ ਬਣਾਈਆਂ ਹੋਈਆਂ, ਉਸ ਨੂੰ ਲੈ ਕੇ ਸ਼ਹਿਰ ਵਾਸੀਆਂ ਵਾਸਤੇ ਬਹੁਤ ਖਿੱਚ ਦਾ ਕੇਂਦਰ ਬਣੀਆਂ ਉਹ, ਠੀਕ ਹੋ?
ਅਹ ਇਹ ਖਿੱਚ ਦਾ ਕੰਦ ਕੇਂਦਰ ਇਸ ਲਈ ਬਣਦੀਆਂ ਹਨ ਕਿਉਂਕਿ ਜੋ ਈਮਾਨ ਦਾ ਪ੍ਰਗਟਾਵਾ ਹੈ, ਜੋ ਮਸੀਹ ਦੇ ਜਨਮ ਦੀ ਖੁਸ਼ੀ, ਉਹ ਹਰ ਇੱਕ ਨੂੰ ਸੁਣਾਈ ਜਾਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸਵਰਗਾਂ ਤੋਂ ਪ੍ਰਭੂ ਧਰਤੀ ਤੇ ਆ ਰਿਹਾ ਹੈ। ਜਦੋਂ ਸਵਰਗਾਂ ਤੋਂ ਧਰਤੀ ਤੇ ਪ੍ਰਭੂ ਮਨੁੱਖ ਬਣ ਕੇ ਆ ਰਿਹਾ ਹੈ, ਉਹ ਮਨੁੱਖਤਾ ਦੇ ਬਾਣੇ ਨੂੰ ਅਪਣਾਉਣਾ ਇਹ ਬਹੁਤ ਵੱਡੀ ਉਹਨਾਂ ਦੇ ਵੱਲੋਂ ਅਹ, ਅਹ, ਕੁਰਬਾਨੀ ਹੈ, ਉਹਨਾਂ ਦੇ ਵੱਲੋਂ ਬਹੁਤ ਵੱਡਾ ਤੋਹਫਾ ਹੈ ਸਾਡੇ ਲਈ। ਉਸ ਤੋਹਫੇ ਨੂੰ ਖੁਸ਼ੀ ਦੇ ਨਾਲ ਕਬੂਲ ਕੀਤਾ ਹੈ ਸੰਸਾਰ ਨੇ ਅਤੇ ਉਸੇ ਤੋਹਫੇ ਨੂੰ ਅਸੀਂ ਖੁਸ਼ੀ ਦੇ ਨਾਲ ਸਾਰਿਆਂ ਨਾਲ ਸਾਂਝਾ ਕਰ ਰਹੇ ਹਾਂ। ਤੇ ਇਹੀ ਸਾਡਾ ਪੈਗਾਮ ਹੈ ਕਿ ਜੋ ਯਿਸੂ ਤੋਹਫਾ ਬਣ ਕੇ ਇਸ ਸੰਸਾਰ ਦੇ ਵਿੱਚ ਮਨੁੱਖ ਬਣ ਕੇ ਆਇਆ ਹੈ, ਉਹ ਸਾਰਿਆਂ ਨੂੰ ਵੰਡਿਆ ਜਾਵੇ।
ਬੱਚੇ ਜਿਹੜੇ ਖਿੱਚ ਦਾ ਕੇਂਦਰ ਬਣੇ ਹੋਏ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਅੱਜ ਪ੍ਰੋਗਰਾਮ ਨੂੰ?
ਇਹ ਪਰਮੇਸ਼ਵਰ ਦੇ ਸੁਭ ਸਮਾਚਾਰ ਦਾ, ਜੋ ਕਿ ਸ਼ਾਂਤੀ ਦਾ ਪ੍ਰਤੀਕ ਆ। ਸੋ ਅਸੀਂ ਸਾਰੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਭ ਨੂੰ ਪਰਮੇਸ਼ਵਰ, ਜਿਸ ਤਰ੍ਹਾਂ ਪਰਮੇਸ਼ਵਰ ਸਭ ਨਾਲ ਪਿਆਰ ਨਾਲ ਰਹਿੰਦੇ ਸੀ, ਸਾਨੂੰ ਉਸ ਤਰ੍ਹਾਂ ਭਾਈਚਾਰੇ ਨੂੰ ਆਪਣੇ ਨੂੰ ਕਾਇਮ ਰੱਖਣਾ ਚਾਹੀਦਾ, ਸ਼ਾਂਤੀ ਤੇ ਪਿਆਰ ਬਰਕਰਾਰ ਰਹਿਣਾ ਚਾਹੀਦਾ।
ਜਿਹੜੀ ਸ਼ੋਭਾ ਯਾਤਰਾ ਖਿੱਚ ਦਾ ਕੇਂਦਰ ਜ਼ਰੂਰ ਬਣੀ ਹੋਈ ਹੈ, ਉਸ ਨੂੰ ਲੈ ਕੇ ਕੀ ਕਹੋਗੇ?
ਪਰਮੇਸ਼ਵਰ ਦਾ ਪਿਆਰ ਹੀ ਇਹ ਖਿੱਚ ਹੈ ਇੱਕ, ਜੋ ਇਹ ਪ੍ਰਤੀਤ ਪ੍ਰਤੀਕ ਹੈ ਕਿ ਸ਼ਾਂਤੀ ਤੇ ਪ੍ਰੇਮ ਮਸੀਹ ਲੋਕਾਂ 'ਚ ਹੈ, ਕਿ ਜੋ ਪਰਮੇਸ਼ਵਰ ਦਾ ਪਿਆਰ ਹੈ, ਇਹ ਖਿੱਚ ਹੀ ਹੈ ਇੱਕ ਵੀ ਇਨਸਾਨ ਆਵੇ, ਆਪਣੀ ਸ਼ਾਂਤੀ ਲਵੇ, ਆਪਣੇ ਦੁੱਖ ਸੁੱਖ ਜੋ ਪਰਮੇਸ਼ਵਰ ਅੱਗੇ ਰੱਖੇ ਤੇ ਪਰਮੇਸ਼ਵਰ ਉਹਨਾਂ ਨੂੰ ਸ਼ਾਂਤੀ ਤੇ ਸਲਾਮਤੀ ਬਖਸ਼ਣ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਝਾਕੀਆਂ ਜਿਹੜੇ ਖਿੱਚ ਦਾ ਕੇਂਦਰ ਬਣੀਆਂ, ਉੱਥੇ ਬੱਚਿਆਂ ਵੱਲੋਂ ਬੜਾ ਉਤਸ਼ਾਹ ਨਾਲ ਜਿਹੜਾ ਹੈਗਾ ਜ਼ਰੂਰ ਦੱਸਿਆ ਜਾ ਰਿਹਾ।
ਹਾਲੇਲੂਇਆ। ਮੈਂ ਪਾਸਟਰ ਬਰਕਤ ਮਸੀਹ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਪਾਸਟਰ ਐਸੋਸੀਏਸ਼ਨ। ਮੈਂ ਅੱਜ ਦੇ ਦਿਨ ਪ੍ਰਭੂ ਯਿਸੂ ਮਸੀਹ ਦੇ ਇਸ ਖੁਸ਼ਖਬਰੀ ਸੰਦੇਸ਼ ਦੇ ਵਿੱਚ ਐਜ਼ ਏ ਪਾਸਬਾਨ ਸਭ ਲੋਕਾਂ ਨੂੰ ਯਿਸੂ ਮਸੀਹ ਦੇ ਮਿੱਠੇ ਤੇ ਪਿਆਰੇ ਨਾਮ ਦੇ ਵਿੱਚ ਵਧਾਈ ਦਿੰਦਾ। ਇਹ ਸਾਲ ਸਾਰੇ ਲੋਕਾਂ ਦੇ ਲਈ ਬਰਕਤ ਦਾ ਸਾਲ ਬਣੇ। ਮੈਂ ਦੇਖਦਾ ਹਾਂ, ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਯਿਸੂ ਮਸੀਹ ਦਾ ਜਨਮ ਹੋਇਆ, ਪਰ ਯਿਸੂ ਮਸੀਹ ਸਾਡੇ ਹਿੰਦੁਸਤਾਨ ਦੇ ਤਾਂ ਨਹੀਂ ਸੀਗੇ। ਉਹਨਾਂ ਨੇ ਪੂਰੀ ਦੁਨੀਆ ਨੂੰ ਇਹ ਸੰਦੇਸ਼ ਦਿੱਤਾ, ਪਿਆਰ ਦਾ ਸੁਨੇਹਾ ਦਿੱਤਾ। ਅਸੀਂ ਵੀ ਉਸੇ ਪ੍ਰੇਮ ਦਾ ਸੰਦੇਸ਼ ਲੈ ਕੇ ਸਭ ਲੋਕਾਂ ਨੂੰ ਮੁਬਾਰਕ ਦੇ ਰਹੇ ਹਾਂ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਸਕਾਈ ਨਿਊਜ਼ ਰਾਹੀਂ ਤੁਹਾਨੂੰ ਅੱਜ ਯਿਸੂ ਜੀ ਦੇ ਆਉਣ ਵਾਲੇ ਜਨਮ ਦਿਹਾੜੇ ਨੂੰ ਲੈ ਕੇ ਸ਼ੋਭਾ ਯਾਤਰਾ ਜੋ ਕੱਢੀ ਗਈ ਹੈ, ਉਸ ਦੇ ਵਿੱਚ ਜੋ ਝਾਕੀਆਂ ਬਣਾਈਆਂ ਗਈਆਂ, ਉਹ ਉਹ ਜਿਹੜਾ ਸ਼ਹਿਰ ਵਾਸੀਆਂ ਲਈ ਖਿੱਚ ਦਾ ਕੇਂਦਰ ਜ਼ਰੂਰ ਬਣੀਆਂ ਗਈਆਂ ਨੇ। ਮੈਂ ਜਨਰਲ, ਸਕਾਈ ਨਿਊਜ਼, ਫਰੀਦਕੋਟ।